ਆਪ ਜੀ ਨੇ ਜਿਸ ਦਿਨ ਕਿਹਾ ਵੀ ਗੁਰੂ ਏਡਾ ਮਹਾਨ ਹੈ, ਇੰਨਾ ਮਹਾਨ ਹੈ ਵੀ ਅਦਬ ਤੇ ਬੇਅਦਬੀ ਤੋਂ ਬਹੁਤ ਅੱਗੇ ਹੈ, ਬੇਅਦਬੀ ਕਰਨ ਵਾਲੇ ਆਪਣਾ ਮੂੰਹ ਕਾਲਾ ਕਰਦੇ ਨੇ ਇਹ ਕਰਤੂਤ ਕਰਕੇ, ਪਰ ਗੁਰੂ ਦਾ ਕੋਈ ਨੁਕਸਾਨ ਨਹੀਂ ਕਰਦੇ। ਮੈਨੂੰ ਦੱਸੋ ਫਿਰ ਗੁਰੂ ਹੈ ਕੀ?
ਗੁਰੂ ਉਹ ਹੈ ਜੋ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਗੁਰੂ ਉਹ ਹੈ ਜੋ ਆਦਿ ਦੇ ਵਿੱਚ ਵੀ ਸੀ, ਆਦਿ ਦੇ ਆਦਿ ਵਿੱਚ ਵੀ ਸੀ। ਗੁਰੂ ਉਹ ਹੈ।
ਆਦ ਸੱਚ ਜੁਗਾਦ ਸੱਚ, ਆਦ ਗੁਰੇ ਨਮः ਜੁਗਾਦ ਗੁਰੇ ਨਮः। ਜੀ।
ਸਤਿਗੁਰੇ ਨਮः, ਸ੍ਰੀ ਗੁਰਦੇਵ ਨਮः। ਹਾਂਜੀ, ਮੂਰਖਾਂ ਨੇ ਤੇ ਇਹਦੇ ਅਰਥ ਇਤਨੇ ਗਲਤ ਕੀਤੇ ਹੋਏ, ਮੂਰਖ ਟੋਲੇ ਨੇ। ਗੁਰੂ ਜੀ ਨੇ ਤੇ ਕਿਹਾ ਜੋ ਆਦਿ ਦੇ ਵਿੱਚ ਵੀ ਸੀ ਉਹੀ ਗੁਰੂ ਸੀ। ਜੋ ਆਦਿ ਦੇ ਵਿੱਚ ਸੀ ਨਾ, ਇਹ ਨਹੀਂ ਵੀ ਗੁਰੂ ਕੋਈ ਉਹ ਤੋਂ ਅਲੱਗ ਚੀਜ਼ ਹੈ, ਉਹ ਹੀ ਗੁਰੂ ਹੈ ਔਰ ਉਸੇ ਦਾ ਹੀ ਇੱਕ ਗੁਣ ਹੈ ਗੁਰੂ ਹੋਣਾ। ਜਿੱਦਾਂ ਵਾਹਿਗੁਰੂ ਦੇ ਅਨੇਕਾਂ ਗੁਣ, ਗੁਣ ਦਾ ਮਤਲਬ ਹੁੰਦਾ ਸੁਭਾਅ।
ਜੀ।
ਗੁਰ ਪਰਮੇਸ਼ਰ ਪੂਜੀਏ, ਮਨ ਤਨ ਲਾਏ ਪਿਆਰ, ਸਤਿਗੁਰ ਦਾਤਾ ਜੀ ਕਾ ਸਭਸੇ ਦੇ ਆਧਾਰ, ਸਤਿਗੁਰ ਬਚਨ ਕਮਾਵਣੇ। ਬਸ ਤੁਹਾਡਾ ਤੇ ਗੁਰੂ ਦਾ ਰਿਸ਼ਤਾ ਇੱਥੇ ਇੰਨਾ ਹੀ ਹੈ, ਇੱਥੋਂ ਤੱਕ ਨਾ ਬਲੱਡ ਦਾ ਰਿਸ਼ਤਾ ਹੈ, ਨਾ ਜ਼ਾਤ ਦਾ, ਨਾ ਕੌਮ ਦਾ, ਨਾ ਸਰੀਰ ਦਾ, ਨਾ ਹੋਰ ਕਿਸੇ ਚੀਜ਼ ਦਾ, ਨਾ ਲੈਂਗੁਏਜ ਦਾ। ਤੁਹਾਡਾ ਰਿਸ਼ਤਾ ਉਹਦੇ ਨਾਲ ਸਿਰਫ ਉਹਦੇ ਬਚਨ ਕਮਾਉਣ ਤੱਕ ਹੈ। ਜੇ ਬਚਨ ਕਮਾ ਲਏ ਤਾਂ ਤੁਸੀਂ ਉਹਦਾ ਅਦਬ ਵੀ ਕਰਤਾ, ਆਪਣੀ ਆਤਮਾ ਦਾ ਵੀ ਅਦਬ ਕਰ ਲਿਆ। ਤੇ ਇਸ ਕਰਕੇ ਗੁਰਮਤਿ ਦੇ ਵਿੱਚ ਗੁਰੂ ਆਪ ਜੀ ਪੁੱਛਦੇ ਹੋ, ਗੁਰੂ ਅਕਾਲ ਪੁਰਖ ਵਾਹਿਗੁਰੂ ਹੀ ਹੈ, ਸਦਾ ਆਉਂਦਾ ਰਿਹਾ। ਲਾਈਨ ਸੁਣੋ, ਜੁਗ ਜੁਗ ਪੀੜ੍ਹੀ ਚੱਲੇ ਸਤਿਗੁਰੂ ਕੀ, ਜਿਹਨੇ ਗੁਰਮੁਖ ਨਾਮ ਧਿਆਇਆ। ਜਿਹੜੇ ਗੁਰਮੁਖ ਨਾਮ ਧਿਆਉਂਦੇ ਨੇ ਉਹਨਾਂ ਦੇ ਦੁਆਰਾ ਸਤਿਗੁਰੂ ਦੀ ਪੀੜ੍ਹੀ ਜੁਗਾਂ ਜੁਗਾਂ ਤੋਂ ਚੱਲਦੀ ਆਈ ਹੈ ਔਰ ਜੁਗਾਂ ਜੁਗਾਂ ਤੱਕ ਇਹ ਚੱਲਦੀ ਸਦਾ ਚੱਲਦੀ ਰਹੇਗੀ। ਇਹ ਆਪਣਾ ਇਸ ਲਾਈਨ ਨੂੰ ਕੋਈ ਚੈਲੰਜ ਕਰਕੇ ਦਿਖਾ ਲੇ
ਵੀ ਗੁਰੂ ਦੀ ਪੀੜ੍ਹੀ ਦਾ ਬਲੱਡ ਰਿਲੇਸ਼ਨ ਨਾਲ ਕੋਈ ਸੰਬੰਧ ਨਹੀਂ।
ਕੋਈ ਸੰਬੰਧ ਨਹੀਂ।
ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮੱਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਅੱਜ ਫਿਰ ਹਾਂ ਮੈਂ ਗੁੜਗਾਉਂ ਦੀ ਧਰਤੀ ਤੇ, ਮੇਰੇ ਨਾਲ ਨੇ ਅਤੀ ਸਤਿਕਾਰਯੋਗ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਤੋਂ ਵਰਸਾਏ ਹੋਏ ਔਰ ਜਿਨ੍ਹਾਂ ਨੇ ਅੱਧੀ ਸਦੀ ਤੋਂ ਵੱਧ ਦਾ ਸਮਾਂ ਕੌਮ ਦੀ ਸੇਵਾ ਕੀਤੀ ਹੈ। ਮੇਰੇ ਕਹਿਣ ਤੋਂ ਮੁਰਾਦ Baba Jaspal Singh ji USA ਵਾਲੇ। ਅਕਸਰ ਹੀ ਤੁਸੀਂ ਸੁਣਦੇ ਹੋ ਬੜੇ ਬਰੀਕ ਮੁੱਦਿਆਂ ਦੇ ਉੱਪਰ ਗੱਲ ਕਰਦੇ ਨੇ। ਮੈਂ ਕਈ ਵਾਰੀ ਬਾਬਾ ਜੀ ਨੂੰ ਕਹਿਣਾ ਹੁੰਦਾ, ਮੈਂ ਕਿਹਾ ਬਾਬਾ ਜੀ ਇੰਨੀ ਗਹਿਰਾਈ ਦੇ ਵਿੱਚ ਨਾ ਜਾਓ, ਅਸੀਂ ਅਜੇ ਇੰਨੇ ਗਹਿਰੇ ਨਹੀਂ ਗਏ, ਸਾਨੂੰ ਸਮੁੰਦਰ ਦੇ ਕਿਨਾਰੇ ਕਿਨਾਰੇ ਦੇ ਉੱਪਰ ਅਜੇ ਫੇਰੋ, ਕਿਉਂਕਿ ਗਹਿਰਾਈ ਦੇ ਵਿੱਚ ਬਹੁਤ ਕੁਝ ਪਿਆ ਹੋਇਆ ਹੈ। ਤੇ ਅਕਸਰ ਮੈਨੂੰ ਇਹ ਗੱਲ ਕਹਿੰਦੇ ਹੁੰਦੇ ਨੇ, ਕਹਿਣ ਲੱਗੇ ਇਹੀ ਕੰਮ ਤੇ ਸਾਡੇ ਪ੍ਰਚਾਰਕਾਂ ਨੇ, ਪ੍ਰਚਾਰਕ ਸ਼੍ਰੇਣੀ ਨੇ ਕੀਤਾ ਹੈ, ਡੂੰਘਾਈ ਦੇ ਵਿੱਚ ਲੈ ਕੇ ਨਹੀਂ ਗਏ। ਪਰ ਕਹਿੰਦੇ ਕਿ ਮੈਂ ਅਜੇ ਜਪਜੀ ਸਾਹਿਬ, ਰਹਿਰਾਸ ਸਾਹਿਬ, ਸੁਖਮਨੀ ਸਾਹਿਬ ਦੇ ਨੇੜੇ ਨੇੜੇ ਆ, ਅਜੇ ਗਹਿਰਾਈ ਵਿੱਚ ਮੈਂ ਤੁਹਾਨੂੰ ਲੈ ਕੇ ਵੀ ਨਹੀਂ ਗਿਆ। ਤੇ ਕਈ ਵਾਰੀ ਉਦੋਂ ਸਮਝ ਪੈਂਦੀ ਹੈ ਵੀ Gurbani ਕਿੰਨਾ ਕੁ ਗਹਿਰਾ ਵਿਸ਼ਾ ਹੋਵੇਗਾ ਵੀ ਅਜੇ ਬਾਬਾ ਜੀ ਕਹਿ ਰਹੇ ਕਿ ਜਪਜੀ ਸਾਹਿਬ, ਰਹਿਰਾਸ ਸਾਹਿਬ ਤੇ ਸੁਖਮਨੀ ਸਾਹਿਬ ਦੇ ਨੇੜੇ ਤੇੜੇ ਤੁਹਾਨੂੰ ਲਿਜਾ ਰਿਹਾ ਵਾਂ।
ਤੇ ਦੂਸਰੀ ਮੈਂ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ, ਸਵਾਲ ਤੁਹਾਡੇ ਹੁੰਦੇ ਨੇ, ਪੁੱਛਦਾ ਹਾਂ ਮੈਂ। ਜਦੋਂ ਪਿਛਲੇ ਦਿਨਾਂ ਵਿੱਚ ਗੱਲ ਬੇਅਦਬੀਆਂ ਦੀ ਚੱਲੀ, ਇੰਟਰਵਿਊ ਹੋਈਆਂ, ਤੇ ਬਾਬਾ ਜੀ ਨੇ ਇੱਕ ਵਰਡ ਯੂਜ਼ ਕੀਤਾ ਸੀ ਕਿ ਗੁਰੂ ਅਦਬ ਬੇਅਦਬੀ ਦੋਹਾਂ ਤੋਂ ਨਿਆਰਾ ਹੈ। ਉਹਨੂੰ ਤੁਹਾਡੇ ਅਦਬ ਦੇ ਨਾਲ ਵੀ ਕੋਈ ਬਹੁਤਾ ਫਰਕ ਨਹੀਂ ਪੈਂਦਾ, ਜਿਹਨੂੰ ਤੁਸੀਂ ਬੇਅਦਬੀਆਂ ਕਹਿ ਦਿੰਦੇ ਹੋ ਉਹਦੇ ਨਾਲ ਵੀ ਫਰਕ ਨਹੀਂ ਪੈਂਦਾ। ਤੇ ਫਿਰ ਮਨ ਦੇ ਵਿੱਚ ਸਵਾਲ ਆਇਆ ਸੀ ਕਿ ਜਿਹੜਾ ਗੁਰੂ ਅਦਬ ਤੇ ਬੇਅਦਬੀ ਤੋਂ ਬਹੁਤ ਅੱਗੇ ਹੈ, ਇਹਦਾ ਅਰਥ ਕੀ ਹੈ ਵੀ ਸਾਨੂੰ ਅਜੇ ਗੁਰੂ ਦੀ ਮਹਾਨਤਾ ਦਾ ਪਤਾ ਨਹੀਂ ਲੱਗਾ। ਆਓ ਗੱਲਬਾਤ ਕਰਦੇ ਹਾਂ।
ਵਾਹ,
ਮੇਰੇ ਨਾਲ ਨੇ ਅਤੀ ਸਤਿਕਾਰਯੋਗ ਬਾਬਾ ਜੀ, Baba Jaspal Singh ji (USA) ਵਾਲੇ। ਤੁਹਾਡੇ ਸਭਨਾਂ ਵੱਲੋਂ ਆਓ ਸਵਾਗਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਹਤ ਕੈਸੀ ਹੈ?
ਮਹਾਰਾਜ ਦੀ ਕਿਰਪਾ ਹੈ।
ਮੈਂ ਨਾ ਇੱਕ ਇੰਟਰਵਿਊ ਵਿੱਚ ਕਹਿ ਬੈਠਾ ਸਾਂ, ਮੈਂ ਕਿਹਾ ਬਾਬਾ ਜੀ ਲੰਮਾ ਸਮਾਂ ਕੈਂਸਰ ਦੀ ਬਿਮਾਰੀ ਨਾਲ ਲੜਿਆ ਸਰੀਰ ਜੀ, ਤੇ ਮੈਨੂੰ ਕਈ ਪੁੱਛਦੇ ਹੁੰਦੇ ਬਾਬਾ ਜੀ ਦੀ ਸਿਹਤ ਬਾਰੇ, ਕਹਿੰਦੇ ਪਹਿਲਾਂ ਪੁੱਛਿਆ ਕਰੋ।
ਉਹ ਸੱਚ ਹੀ ਕਿਹਾ ਤੁਸੀਂ, ਸੱਚ ਹੀ ਕਿਹਾ। ਸਿਹਤ ਵਾਹਿਗੁਰੂ ਦੀ ਕਿਰਪਾ ਹੈ, ਆਪ ਜੀ ਦੇ ਸਾਹਮਣੇ ਹੀ ਹੈ, ਕੋਈ ਕਿਸੇ ਕਿਸਮ ਦੀ ਵੀ ਕੋਈ ਦਿੱਕਤ ਨਹੀਂ ਮਹਾਰਾਜ ਦੀ ਕਿਰਪਾ।
ਇੰਟਰਵਿਊ ਤੁਹਾਡੀ ਖੁਰਾਕ ਆ, ਮੈਂ ਦੇਖ ਰਿਹਾ ਜਿਵੇਂ ਜਿਵੇਂ ਇੰਟਰਵਿਊ ਹੋ ਰਹੀ ਆ ਤੁਸੀਂ ਜਵਾਨ ਹੁੰਦੇ ਜਾ ਰਹੇ ਹੋ। ਜਿਵੇਂ ਜਿਵੇਂ ਚੱਲ ਰਹੀਆਂ ਨੇ ਨਾ, ਤੁਹਾਡੇ ਜਵਾਨੀ ਜਿਹੜੀ ਹੈ ਉਹ ਦੁਬਾਰਾ ਆ ਰਹੀ ਹੈ। ਤੇ ਬਾਬਾ ਜੀ, ਇੱਕ ਪਿਛਲੇ ਦਿਨਾਂ 'ਚ ਇੰਟਰਵਿਊ ਹੋਈ ਹੈ, ਬੜਾ ਗੰਭੀਰ ਵਿਸ਼ਾ ਸੀ।
ਜੀ ਜੀ,
ਮੇਰੇ ਮੁਤਾਬਕ, ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਮੇਰੇ ਮੁਤਾਬਕ ਇਸ ਵਿਸ਼ੇ ਨੂੰ ਉਸ ਪੱਧਰ ਤੇ ਨਹੀਂ ਛੇੜਿਆ ਗਿਆ। ਅਸੀਂ ਇੱਕੋ ਗੱਲ ਕਹੀ, ਹਾਏ ਬੇਅਦਬੀ ਹੋ ਗਈ। ਤੇ ਕਈ ਜਗ੍ਹਾ ਦੇ ਉੱਪਰ ਜਿੱਥੇ ਮਹਾਰਾਜ ਜੀ ਦੇ ਸਰੂਪ ਅਗਨ ਭੇਟ ਹੋ ਗਏ, ਉੱਥੇ ਕਈਆਂ ਨੇ ਇਹ ਵੀ ਕਹਿ ਦਿੱਤਾ ਵੀ ਦੋਸ਼ੀਆਂ ਦੇ ਉੱਪਰ 302 ਲੱਗੇ। ਤੇ ਮੈਂ ਕਈ ਵਾਰੀ ਸੋਚਦਾ ਸਾਂ ਵੀ ਇਹ ਚਲੋ ਆਪਾਂ ਲਵਾ ਦਿਆਂਗੇ ਕਿਉਂਕਿ ਸਾਡੇ ਜਜ਼ਬਾਤਾਂ ਨੂੰ ਵੀ ਲਾਂਬੂ ਲੱਗਾ ਆ, ਬਟ ਕੀ ਇਹ ਤੇ ਉਦੋਂ ਹੋ ਗਿਆ ਜਦੋਂ ਬੰਦਾ ਮਰ ਗਿਆ, ਉਦੋਂ ਲੱਗਦੀ ਹੈ ਵੀ ਇਸ ਬੰਦੇ ਨੇ ਇਸ ਬੰਦੇ ਨੂੰ ਕਤਲ ਕਰ ਦਿੱਤਾ, ਇਹਦੇ ਤੇ 302 ਲੱਗ ਗਈ, ਤੇ ਅਸੀਂ ਦੁਨੀਆ ਨੂੰ ਕੀ ਜਵਾਬ ਦਿਆਂਗੇ? ਮਨ ਦੇ ਵਿੱਚ ਬੜੀ ਤਰ੍ਹਾਂ ਦੇ ਸਵਾਲ ਸੀ। ਆਪ ਜੀ ਨੇ ਜਿਸ ਦਿਨ ਕਿਹਾ ਵੀ ਗੁਰੂ ਐਡਾ ਮਹਾਨ ਹੈ, ਇੰਨਾ ਮਹਾਨ ਹੈ ਵੀ ਅਦਬ ਤੇ ਬੇਅਦਬੀ ਤੋਂ ਬਹੁਤ ਅੱਗੇ ਹੈ, ਬੇਅਦਬੀ ਕਰਨ ਵਾਲੇ ਆਪਣਾ ਮੂੰਹ ਕਾਲਾ ਕਰਦੇ ਨੇ ਇਹ ਕਰਤੂਤ ਕਰਕੇ, ਪਰ ਗੁਰੂ ਦਾ ਕੋਈ ਨੁਕਸਾਨ ਨਹੀਂ ਕਰਦੇ। ਮੈਨੂੰ ਦੱਸੋ ਫਿਰ ਗੁਰੂ ਹੈ ਕੀ?
ਗੁਰੂ ਉਹ ਹੈ ਜੋ ਆਦਿ ਸੱਚ, ਜੁਗਾਦਿ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਗੁਰੂ ਉਹ ਹੈ ਜੋ ਆਦਿ ਦੇ ਵਿੱਚ ਵੀ ਸੀ, ਆਦਿ ਦੇ ਆਦਿ ਵਿੱਚ ਵੀ ਸੀ।
ਹੂੰ
ਗੁਰੂ ਉਹ ਹੈ ਆਦਿ ਦੇ ਵਿੱਚ ਵੀ ਸੀ। ਆਦਿ ਗੁਰ ਏ ਨਮੈ,
ਹੂੰ
ਆਦਿ ਜਿਸ ਨੂੰ ਬਾਣੀ 'ਚ ਥਾਂ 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 ਆਦਿ ਲਫ਼ਜ਼ ਆਉਂਦਾ ਹੈ।
ਜੀ।
ਹਾਂਜੀ, ਆਦਿ ਲਫ਼ਜ਼ ਜਿਹੜਾ ਆਉਂਦਾ ਹੈ ਕਿ ਆਦਿ ਗੁਰੇ ਨਮੈ, ਮੇਰੀ ਉਸ ਗੁਰੂ ਨੂੰ ਨਮਸਕਾਰ ਹੈ ਜਿਹੜਾ ਸਦਾ ਹੀ ਸੀ, ਸਭ ਦਾ ਆਦਿ ਹੀ ਉਹ ਹੈ, ਸਭ ਦਾ ਆਦਿ ਉਹ ਹੈ, ਲੇਕਿਨ ਉਸ ਦਾ ਆਦਿ ਕੋਈ ਨਹੀਂ, ਉਹ ਸਦਾ ਹੀ ਸੀ।
ਹੂੰ ਹੂੰ ਪਰ ਇਹ ਮੇਰੇ ਖਿਆਲ ਆਦਿ ਸੱਚ ਜੁਗਾਦ ਸੱਚ ਪਰਮਾਤਮਾ ਵਾਸਤੇ ਨਹੀਂ ਆਉਂਦਾ।
ਦੇਖੋ, ਸਭ ਤੋਂ ਵੱਡੀ ਸਾਡੀ ਕੌਮ ਦੇ ਵਿੱਚ ਮੈਂ ਅੱਜ ਆਪ ਜੀ ਨੂੰ ਦੋ ਸ਼ਬਦ ਸੁਣਾਉਣੇ ਆ। ਉਦੋਂ ਮੱਖੂ ਸਾਹਿਬ ਮੈਂ ਆਪ ਜੀ ਤੋਂ ਪੁੱਛਣਾ ਹੈ ਕਿ ਤੁਸੀਂ ਇਹ ਤਾਂ ਹੈ ਲਿਖਿਆ ਬਾਣੀ 'ਚ
ਹੂੰ
ਹੁਣ ਜਿਵੇਂ ਆਪ ਜੀ ਨੇ ਆਖਿਆ ਕਿ ਆਦਿ ਸੱਚ ਜੁਗਾਦਿ ਸੱਚ ਤਾਂ ਪਰਮਾਤਮਾ ਲਈ ਆਉਂਦਾ ਹੈ। ਅਗਰ ਮੈਂ ਸਵਾਲ ਕਰਾਂ, ਫਿਰ ਗੁਰੂ ਲਈ ਕੀ ਆਉਣਾ ਚਾਹੀਦਾ? ਇੱਕ ਤਾਂ ਜਿੱਦਾਂ ਸ਼ੀਸ਼ੇ 'ਚ ਮੂੰਹ ਦੇਖੀਦਾ ਹੁੰਦਾ, ਸ਼ੀਸ਼ੇ 'ਚ ਮੂੰਹ ਦੇਖੀਦਾ ਨਾ, ਇੱਦਾਂ ਸਾਰੇ ਆਪਣਾ ਆਪਣਾ ਮੂੰਹ ਦੇਖ ਲਿਓ ਕਿ ਕੀ ਸਾਡੀ ਸਮਝ ਗੁਰੂ ਲਈ ਆਹੀ ਹੈ? ਕਿ ਸਾਡੀ ਸਮਝ ਜਿਹੜੀ ਗੁਰੂ ਨੂੰ, ਗੁਰੂ, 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 ਗੁਰੂ ਹਰੇਕ ਹੀ ਬੰਦਾ ਲਈ ਫਿਰਦਾ, ਪਰ ਕੀ ਗੁਰੂ ਦੇ ਲਈ ਸਾਡੀ ਸਮਝ ਆਹੀ ਹੈ? ਤਾਂ ਮੈਂ ਉਹਨੂੰ ਵਿਰੋਧਾਭਾਸ ਦੇ ਢੰਗ ਨਾਲ ਕਿਹਾ ਵੀ ਜੇ ਅਸੀਂ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ, ਇਹ ਪਰਮਾਤਮਾ ਲਈ ਕਹਾਂਗੇ ਤੇ ਗੁਰੂ ਲਈ ਕੀ ਕਹਾਂਗੇ? ਇਹਦੋਂ ਘੱਟ ਕਹਾਂਗੇ ਜਾਂ ਇਹਦੋਂ ਕੁਛ ਅਲੱਗ ਕਹਾਂਗੇ? ਹੈਂ ਜੀ? ਇਸ ਕਰਕੇ ਗੁਰੂ ਜੀ ਨੇ ਕਿਹਾ ਆਦਿ ਗੁਰੇ ਨਮਿ। ਜਿੱਦਾਂ ਉਹ ਆਦਿ ਸੱਚ ਪਰਮਾਤਮਾ।
ਜੀ, ਜੀ, ਜੀ।
ਕਮਾਲ ਹੈ ਆਪ ਜੀ ਦੀ ਪਕੜ। ਹੁਣ ਤੁਸੀਂ ਕਹਿ ਦਿਓ ਬਾਕੀ।
ਆਦਿ ਸੱਚ, ਜੁਗਾਦਿ ਸੱਚ, ਆਦਿ ਗੁਰੇ ਨਮः, ਜੁਗਾਦਿ ਗੁਰੇ ਨਮः। ਜੀ।
ਸਤਿਗੁਰੇ ਨਮः, ਸ੍ਰੀ ਗੁਰਦੇਵੇ ਨਮः। ਹੈਂ ਜੀ, ਮੂਰਖਾਂ ਨੇ ਤੇ ਇਹਦੇ ਅਰਥ ਇਤਨੇ ਗਲਤ ਕੀਤੇ ਹੋਏ, ਮੂਰਖ ਟੋਲੇ ਨੇ। ਗੁਰੂ ਜੀ ਨੇ ਤੇ ਕਿਹਾ ਜੋ ਆਦਿ ਦੇ ਵਿੱਚ ਵੀ ਸੀ, ਉਹੀ ਗੁਰੂ ਸੀ। ਜੋ ਆਦਿ ਦੇ ਵਿੱਚ ਸੀ ਨਾ, ਇਹ ਨਹੀਂ ਵੀ ਗੁਰੂ ਕੋਈ ਉਹ ਤੋਂ ਅਲੱਗ ਚੀਜ਼ ਹੈ, ਉਹੋ ਹੀ ਗੁਰੂ ਹੈ। ਔਰ ਉਸੇ ਦਾ ਹੀ ਇੱਕ ਗੁਣ ਹੈ ਗੁਰੂ ਹੋਣਾ। ਜਿੱਦਾਂ ਵਾਹਿਗੁਰੂ ਦੇ ਅਨੇਕਾਂ ਗੁਣ, ਗੁਣ ਦਾ ਮਤਲਬ ਹੁੰਦਾ ਸੁਭਾਅ। ਜੀ। ਉਹ ਗਰਮ ਵੀ ਹੈ, ਹੁੰਦਾ ਕਿ ਨਹੀਂ? ਅੱਗ ਨੂੰ ਹੱਥ ਲਗਾਓ ਤਾਂ ਸੜੇਗਾ ਕਿ ਨਹੀਂ ਸੜੇਗਾ? ਤਾਂ ਅੱਗ ਦੀਆਂ ਪ੍ਰੋਪਰਟੀਜ਼ ਕੀ ਹੈ? ਕਿ ਬਰਨ ਕਰਦੀ ਹੈ, ਉਹ ਸਾੜਦੀ ਹੈ, ਹੈਂ ਜੀ? ਅੱਗ ਦੀਆਂ ਪ੍ਰੋਪਰਟੀਜ਼ ਨੇ। ਇਸੇ ਤਰ੍ਹਾਂ ਰੱਬ ਦੀਆਂ ਅਨੰਤ, ਜਿਹਨੂੰ ਕਹਿੰਦੇ ਨਾ, ਕਹਿਣ ਨਾ ਜਾਈ ਤੇਰੇ ਗੁਣ ਕੇਤੇ, ਕਿਹਾ ਹੀ ਨਹੀਂ ਜਾ ਸਕਦਾ ਤੇਰੇ ਗੁਣ ਕਿਤਨੇ ਕੁ ਨੇ। ਹੈਂ ਜੀ, ਉਹ ਗੁਣ ਹੈ ਸਾਨੂੰ ਚਕਾਚੌਂਧ ਵਿੱਚ ਪਾ ਦੇਣ ਵਾਲੀਆਂ ਐਸੀਆਂ ਖੂਬੀਆਂ। ਗੁਣ ਦਾ ਮਤਲਬ, ਪਰਮਾਤਮਾ ਦੇ ਗੁਣਾਂ ਦਾ ਮਤਲਬ ਕੀ ਹੋਇਆ? ਗੁਣ ਦਾ ਮਤਲਬ ਕੀ ਹੋਇਆ? ਕਿ ਪਰਮਾਤਮਾ ਜੋ ਸਾਰੀ ਸ੍ਰਿਸ਼ਟੀ ਦਾ ਕਰਤਾ, ਧਰਤਾ, ਹਰਤਾ ਹੈ, ਉਸ ਦੇ ਜਿਹੜੇ ਗੁਣ ਨੇ, ਉਹ ਵੀ ਸਾਡੀ ਸਮਝ ਨਹੀਂ ਆ ਸਕਦੇ। ਹਰੇਕ ਲਈ ਚੀਜ਼ ਨੂੰ ਅਲੱਗ-ਅਲੱਗ ਗੁਣ ਦਿੱਤਾ ਹੈ, ਕਿਵੇਂ ਦਿੱਤਾ ਹੈ? ਹਰੇਕ ਚੀਜ਼ ਨੂੰ ਅਲੱਗ-ਅਲੱਗ ਗੁਣ ਦਿੱਤਾ ਹੈ, ਉਹ ਕਿਵੇਂ ਦਿੱਤਾ ਉਹਨੇ? ਕਿਵੇਂ ਉਹਨੇ ਉਸ ਦੇ ਲਈ ਡਿਜ਼ਾਈਨ ਕੀਤਾ? ਫੋਰ ਐਗਜ਼ਾਮਪਲ, ਸ਼ੇਰ ਨੂੰ, ਸ਼ੇਰ ਦਾ ਗੁਣ ਹੈ ਕਿ ਉਹਨੂੰ ਭੁੱਖ ਲੱਗੀ ਤਾਂ ਉਹਨੂੰ ਮਾਸ ਚਾਹੀਦਾ ਹੈ। ਜੀ। ਉੱਦਾਂ ਹਿਰਨ ਫਿਰਦਾ ਹੋਵੇ, ਹੋਰ ਜਾਨਵਰ ਨੇੜੇ ਫਿਰਦਾ ਹੋਵੇ, ਗਾਂ ਫਿਰਦੀ ਹੋਵੇ, ਉਹ ਅਗਰ ਉਹ ਰੱਜਿਆ ਹੈ, ਉਹਨੇ ਸੁੱਤਾ ਰਹਿਣਾ। ਉਹਦਾ ਗੁਣ ਹੈ, ਹੈਂ ਜੀ। ਤੇ ਜਦੋਂ ਉਹਨੂੰ ਲੱਗ ਗਈ ਭੁੱਖ ਤੇ ਨੇੜੇ ਤੇੜੇ ਕੋਈ ਨਾ ਕੋਈ ਜਾਨਵਰ ਉਹਨੂੰ ਦਿਸ ਪਿਆ, ਛਲਾਂਗ ਮਾਰਨੀ ਹੈ, ਸ਼ਿਕਾਰ ਕਰਕੇ ਆਪਣੀ ਰੋਟੀ, ਆਪਣੀ ਭੁੱਖ ਦੂਰ ਕਰ ਲੈਣੀ ਹੈਗੀ।
ਸ਼ਿਕਾਰ ਕਰ ਦੇਣਾ।
ਕਹਿਣ ਦਾ ਮਤਲਬ ਕਿ ਇਹ ਉਹਦਾ ਗੁਣ ਹੈ, ਇਹ ਉਹਦਾ ਸੁਭਾਅ ਹੈ। ਅਗਰ ਇਹ ਉਹਦਾ ਸੁਭਾਅ ਹੈ ਤੇ ਇਹ ਵੀ ਅਕਾਲ ਪੁਰਖ ਦੇ ਅਨੰਤ ਸੁਭਾਵਾਂ ਚੋਂ ਇੱਕ ਸੁਭਾਅ ਹੈ।
ਜੀ।
ਵਾਹਿਗੁਰੂ ਦੇ ਕਹਿੰਦੇ ਨੇ ਨਾ, ਅੰਤ ਨ ਸਿਫਤੀ, ਕਹਿਣ ਨਾ ਅੰਤ, ਅੰਤ ਨ ਕਰਨੇ, ਦੇਣ ਨਾ ਅੰਤ, ਅੰਤ ਨਾ ਵੇਖਣ, ਸੁਣਨ ਨਾ ਅੰਤ। ਉਹ ਕਿਹੜੀ ਚੀਜ਼ ਲਈ ਕਹਿ ਰਹੇ ਨੇ? ਸਾਨੂੰ ਚਾਹੀਦਾ ਅਸੀਂ ਆਪਣੇ ਬੱਚਿਆਂ ਨੂੰ ਵੀ ਬਿਠਾਲ ਕੇ ਸਿਖਾਈਏ। ਪੂਰਾ ਜਪਜੀ ਸਾਹਿਬ ਪੜ੍ਹਾਉਣ ਦੀ ਬਜਾਏ ਰੱਬ ਦੀ ਮਿਹਰਬਾਨੀ ਇੱਕੋ ਹੀ ਪੌੜੀ ਉਹਨਾਂ ਨੂੰ ਜਿਹੜੀ ਹੈ ਪੜ੍ਹਾ ਦਿਆ ਕਰੋ ਸਵੇਰ ਨੂੰ ਉੱਠ ਕੇ ਜਾਂ ਸ਼ਾਮ ਨੂੰ ਜਾਂ ਦੁਪਹਿਰੇ, ਇੱਕੋ ਹੀ।
ਪਰ ਸਾਨੂੰ ਇਹ ਦੱਸੋ ਅੱਜ ਗੁਰੂ ਕੀ ਹੈ? ਘੱਟੋ ਘੱਟ ਇੱਕੋ ਗੱਲ ਕਹਿ ਦੇਣੀ, ਗੁਰੂ ਗ੍ਰੰਥ ਸਾਹਿਬ ਜੀ ਸਾਡੇ ਗੁਰੂ ਨੇ, 10 ਗੁਰੂ ਸਾਹਿਬਾਨ ਨੇ, ਦਸਾਂ ਪਾਤਸ਼ਾਹੀਆਂ ਦੀ ਜੋਤ, ਇਹ ਤੇ ਚਲੋ ਸਾਡੇ ਸੁਣੇ ਸੁਣਾਏ ਸ਼ਬਦ ਨੇ।
ਜੀ।
ਇੱਕ ਅਨੁਭਵ ਦੇ ਵਿੱਚੋਂ, Gurbani ਦੇ ਵਿੱਚੋਂ ਗੁਰੂ ਕੀ ਹੈ ਤੇ ਗੁਰੂ ਸਾਨੂੰ ਕੀ ਦੇਣਾ ਚਾਹੁੰਦੇ ਨੇ ਤੇ ਅਸੀਂ ਕਿੱਥੇ ਕਿਤੇ ਖੜੇ ਹਾਂ, ਉਹ ਸਮਝ ਜਿਹੜੀ ਗੁਰੂ ਪਾਤਸ਼ਾਹ ਜੀ ਦੀ ਸਮਝ ਹੈ, ਸਾਡੀ ਉਹ ਸਮਝ ਕਿਉਂ ਨਹੀਂ ਬਣਦੀ ਪਈ?
ਹਾਏ ਹਾਏ ਹਾਏ,
ਇਹ ਚੀਜ਼ ਮੈਂ ਚਾਹਾਂਗਾ ਵੀ ਅੱਜ ਸਾਨੂੰ ਕਲੀਅਰ ਕਰ ਦਿਓ, ਜ਼ਰੂਰੀ ਹੈ।
ਬਹੁਤ ਕਮਾਲ ਕਮਾਲ ਦੇ ਵਿਸ਼ੇ ਤੁਸੀਂ ਛੇੜੇ ਹੈ। ਸਾਡੀ ਉਹ ਸਮਝ ਬਣ ਹੀ ਨਹੀਂ ਸਕਦੀ ਕਿਉਂਕਿ ਸਾਡਾ level of mind, level of thinking ਔਰ ਸਾਡੀ ਰੁਚੀ ਸਾਹਿਤ 'ਚ, ਫਿਲਾਸਫੀ 'ਚ, ਗਿਆਨ 'ਚ ਕਿੰਨੀ ਕੁ ਹੈ ਸਾਡੀ ਕੌਮ ਦੇ ਵਿੱਚ ਪੜ੍ਹਨ ਦੀ ਅੱਜ ਦੇ ਟਾਈਮ 'ਚ। ਕਿਸੇ ਵੇਲੇ ਅੱਜ ਤੋਂ ਅਗਰ ਮੈਂ 50-60 ਸਾਲ ਪਿੱਛੇ ਜਾਵਾਂ ਤਾਂ ਸਾਡੇ ਬਜ਼ੁਰਗਾਂ ਨੂੰ ਮੈਂ ਦੇਖਦਾ ਹੁੰਦਾ ਸੀਗਾ ਕਿ ਬੈਠੇ ਆ ਚੇਅਰ 'ਤੇ ਕਿਤਾਬ ਕੋਈ ਨਾ ਕੋਈ ਲੈ ਕੇ ਬੈਠੇ ਆ। ਪੁੱਛਣਾ, ਪਿਤਾ ਜੀ, ਤਾਇਆ ਜੀ, ਪੁੱਤਰ ਮੈਂ ਆਹ ਕਿਤਾਬ ਪੜ੍ਹਦਾ, ਉਹ ਇੱਕ ਦੋ ਦਿਨ 'ਚ ਉਹਨੇ ਪੜ੍ਹ ਵੀ ਲੈਣੀ। ਫਿਰ ਕੋਈ ਹੋਰ, ਪਿਤਾ ਜੀ ਇਹ ਕਿਹੜੀ ਹੈ, ਇਹ ਤਾਂ ਨਵੀਂ ਲੈਣੀ ਤੁਸੀਂ। ਕਹਿੰਦੇ ਹਾਂ ਬੇਟਾ ਪੜ੍ਹਦੇ ਰਹੀਦਾ ਹੁੰਦਾ ਹੈ। ਮੈਂ ਕਹਿਣਾ ਚਾਹੁੰਦਾ ਕਿ ਗੁਰੂ ਦੀ ਸਮਝ ਸਾਨੂੰ ਆਵੇ ਕਿੱਦਾਂ, ਕਿਉਂਕਿ ਅਸੀਂ ਉਹਦੀ ਸਮਝ ਦੇ ਵਿੱਚ ਬਿਲਕੁਲ ਇੰਟਰਸਟਿਡ ਨਹੀਂ ਹਾਂ।
ਬਹੁਤ ਵੱਡੀ ਗੱਲ ਹੈ, ਪਹਿਲਾਂ ਇੰਟਰਸਟ ਬਣਾਉਣਾ ਪਏਗਾ।
ਗੁਰੂ ਦੀ ਸਮਝ ਦੇ ਵਿੱਚ ਅਸੀਂ ਬਿਲਕੁਲ ਇੰਟਰਸਟਿਡ ਨਹੀਂ ਹਾਂ। ਇਹ ਮੈਂ ਫੇਰ ਕਹਿ ਦਿੰਦਾ, ਸਾਰਿਆਂ ਨੂੰ ਇਹ ਗੱਲ ਲੱਗਣੀ ਹੈ, ਅਸੀਂ ਇੰਟਰਸਟਿਡ ਹਾਂ ਸਿਰਫ ਬਾਹਰ ਮੁਕਤਾ, ਬਾਹਰ ਮੁਕਤਾ, ਬਾਹਰ ਮੁਕਤਾ, ਬਾਹਰ ਮੁਕਤਾ, ਬਾਹਰ ਮੁਕਤਾ ਦੇ ਵਿੱਚ। ਇਹ 'ਚ ਤੋਰਾ ਫੇਰਾ, ਆਵਾ ਜਾਈ, ਰੌਲਾ ਰੱਪਾ, ਉਹਦੇ ਵਿੱਚ ਕੋਈ ਇੰਦਰੀਆਂ ਨੂੰ ਵਸ ਕਰਨ ਦੀ ਚੀਜ਼ ਦਾ ਨਾਮੋ ਨਿਸ਼ਾਨ ਨਹੀਂ ਹੈ, ਨਾ ਹੀ ਲਿਆ ਜਾਂਦਾ। ਜਦ ਕਿ ਬਾਣੀ 'ਚ ਲਿਖਿਆ ਹੈ ਤੇ ਬੜੇ ਬੜੇ ਜਿਹੜੇ ਸ਼ਤਾਬਦੀ ਉੱਤੇ ਚੱਲੇ ਨੇ ਨਗਰ kirtan ਜੋ ਵੀ ਆਖੋ, ਕੋਈ ਮੈਨੂੰ ਆ ਕੇ ਇਹ ਤਾਂ ਦੱਸੇ ਵੀ ਇਹਨਾਂ 'ਚ ਕਿਹੜਾ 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 ਵਿਸ਼ਾ ਲੋਕਾਂ ਦੀ ਜਾਗਰਤੀ ਦੇ ਵਿੱਚ ਪਾਇਆ ਗਿਆ, ਜਾਂ ਸਿਰਫ ਦਾਲ ਰੋਟੀ ਸਬਜ਼ੀ ਦਹੀਂ ਮੱਖਣ ਤੇ ਸਿਰਫ ਇਹਨਾਂ ਚੀਜ਼ਾਂ ਦੇ ਵਿੱਚ ਹੀ ਜਿਹੜੀ ਸਾਡੀ ਉਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਜਿਹੜੀ ਹੈ ਸ਼ਤਾਬਦੀ ਨੂੰ ਸ਼ਰਧਾਂਜਲੀ ਦੇ ਹੋਗੇ। ਜਿੰਨੇ ਦਿਨ ਉਹ ਕੋਤਵਾਲੀ ਦੇ ਵਿੱਚ ਉਸ ਪਿੰਜਰੇ 'ਚ ਬੈਠੇ ਸੀਗੇ, ਹਰ ਸਿੱਖ ਨੂੰ ਚਾਹੀਦਾ ਹੈ ਕਿ ਉਤਨੇ ਦਿਨ ਉਹ ਬਿਸਤਰੇ ਤੇ ਨਾ ਸੋਇਆ ਕਰੇ। ਜਦ ਗੁਰੂ ਦੀ ਸੋਚ ਸਾਡੀ ਸੋਚ ਨਹੀਂ, ਫਿਰ ਕੀ ਅਸੀਂ ਗੁਰੂ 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 ਲਗਾਇਆ?
ਪਰ ਅਸੀਂ ਤਾਂ ਸ਼ਤਾਬਦੀਆਂ ਮਨਾਈਆਂ, ਉਹ 'ਚ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੀ ਸੋਚ ਤੇ ਨਹੀਂ ਦੱਸੀ।
ਦੱਸਣੀ ਚਾਹੀਦੀ ਸੀ, ਮੈਂ ਦੱਸ ਦਿੰਦਾ ਹੁਣੇ। ਔਰ ਉਹ ਸੋਚ ਸਾਡੀ ਹੈ ਨਹੀਂ, ਨਾਲ ਦੀ ਨਾਲ ਸਿੱਧ ਵੀ ਹੁੰਦੀ ਜਾ ਰਹੀ ਹੈ ਗੱਲ।
ਨਾਲ ਦੀ ਨਾਲ ਗੱਲ ਸਿੱਧ ਵੀ ਹੁੰਦੀ ਜਾ ਰਹੀ ਹੈ।
ਬਿਲਕੁਲ ਜੀ।
ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਤਾਬਦੀ ਮਨਾਈ ਗਈ, ਪਰ ਉਹਨਾਂ ਦੀ ਸੋਚ ਕੀ ਸੀ ਜਿਸ ਕਰਕੇ ਉਹ ਗੁਰੂ ਤੇਗ ਬਹਾਦਰ ਸਾਹਿਬ ਬਣੇ, ਜਿਸ ਕਰਕੇ ਉਹ ਇਸ ਕਿਸਮ ਦੀ ਅਵਸਥਾ ਦੇ ਮਾਲਕ ਬਣੇ? ਉਹ ਜਿਹੜੀ ਸੋਚ ਹੈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ, ਉਹਦੀ ਤਾਂ ਗੱਲ ਵੀ ਨਹੀਂ ਹੋਈ ਹੋਣੀ, ਕਿਉਂਕਿ ਉਹਦੀ ਗੱਲ ਹੋਣੀ ਹੈ ਉਹਨਾਂ ਦੀ ਬਾਣੀ 'ਚ। ਉਹਨਾਂ ਦੀ ਬਾਣੀ ਕੀ ਕਹਿੰਦੀ ਹੈ? ਮਾਈ ਮੈਂ ਕੇ ਬਿਧ ਲਖੋਂ ਗੁਸਾਈ। ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਬਾਣੀ ਦੀ ਇਹ ਲਾਈਨ ਹੈ ਜਿੱਥੇ ਉਹ ਕਹਿੰਦੇ ਨੇ ਪਰਮਾਤਮਾ ਨੂੰ, ਐ ਮਾਂ, ਐ ਮਾਈ, ਮੇਰੇ ਅੰਦਰ ਨੂੰ ਧੀਰਜ ਨਹੀਂ ਆ ਰਿਹਾ, ਮੇਰੇ ਅੰਦਰ ਨੂੰ ਠੱਲ ਨਹੀਂ ਪੈ ਰਹੀ, ਮੇਰੇ ਅੰਦਰ ਨੂੰ ਚੈਨ ਨਹੀਂ ਆ ਰਹੀ, ਮੇਰੀ ਬੇਕਰਾਰੀ ਦਾ ਕੋਈ ਅੰਤ ਨਹੀਂ ਹੈ, ਇਤਨਾ ਅੰਦਰੋਂ ਗਮਗੀਨ ਹਾਂ ਕਿ ਕੁਝ ਵੀ ਨਹੀਂ ਚੰਗਾ ਲੱਗਦਾ। ਐ ਮਾਂ ਮੈਨੂੰ ਦੱਸ, ਮਾਈ ਮੈਨੂੰ ਦੱਸ, ਕਿ ਬਿਧ ਲਖੋਂ ਗੁਸਾਈ, ਉਸ ਗੁਸਾਈ ਨੂੰ ਕਿਹੜੀ ਵਿਧੀ ਦੇ ਨਾਲ ਮਿਲਾਂ? ਇਹ ਗੁਰੂ ਤੇਗ ਬਹਾਦਰ ਜੀ ਦੀ ਲਾਈਨ ਹੈ। ਪਰ ਦੇਖੋ ਤਾਂ ਸਹੀ ਉਹਨਾਂ ਨੇ ਕਿਸ ਕਸ਼ਟ ਦੇ ਵਿੱਚੋਂ ਦੀ ਗੁਜ਼ਰ ਕੇ, ਮੈਂ ਤੇ ਇਹ ਕਹਾਂਗਾ ਹਿਊਮਨ ਰਾਈਟਸ ਦੇ ਲਈ ਐਡਾ ਵੱਡਾ ਸਟੈਂਡ ਲਿਆ।
ਜੀ, ਬਹੁਤ ਵੱਡੀ ਗੱਲ ਆ।
ਉਹਨਾਂ ਨੂੰ ਕੀ ਲੋੜ ਪਈ ਸੀ ਕਿਸੇ ਦੇ ਧਰਮ ਦੇ ਲਈ ਸਟੈਂਡ ਲੈਣ ਦੀ?
ਇਹਦਾ ਅਰਥ ਹੈ ਕਿ ਗੁਰੂ ਕੱਲਾ ਜੇ ਕਹੀਏ ਵੀ ਇੱਕ ਕਮਿਊਨਿਟੀ ਦਾ ਹੈ, ਐਸਾ ਨਹੀਂ ਹੁੰਦਾ। ਉਹਦਾ ਦਾਇਰਾ, ਉਹਨੂੰ ਕਮਿਊਨਿਟੀ ਦੇ ਦਾਇਰੇ ਚੋਂ ਵੀ ਬਾਹਰ ਕੱਢਣਾ ਪੈਣਾ।
ਉਹ ਸਾਰੇ ਜਗਤ ਦਾ ਹੈ।
ਹਾਂ।
ਮੈਂ ਆਪ ਜੀ ਨੂੰ ਉਦੋਂ ਲਾਈਨ ਸੁਣਾਈ ਸੀ, ਗੁਰਦਾਤਾ ਗੁਰ ਹਿਵੈ ਘਰ, ਗੁਰ ਦੀਪਕ ਗੁਰ ਦੀਪਕ ਤਿਹ ਲੋਏ। ਉਹ ਤਿੰਨੇ ਲੋਕ, ਉਹ ਭਾਈ ਸੁਣੋ, ਤਿੰਨੇ ਲੋਕ ਜਲ ਥਲ ਆਕਾਸ਼, ਕਹਿੰਦੇ ਤਿੰਨੇ ਲੋਕਾਂ ਦੇ ਵਿੱਚ ਗੁਰੂ ਇੱਕ ਦੀਪਕ ਹੈ ਜੋ ਜਗ ਰਿਹਾ ਹੈ। ਤੇ ਅਸੀਂ ਬੇਅਦਬੀ ਐਂਡ ਅਦਬ ਤੇ ਤੁਰੇ ਫਿਰਦੇ ਹੈਗੇ। ਉਹ ਤਾਂ ਤਿੰਨੇ ਲੋਕਾਂ 'ਚ ਹੈ, ਪਰ ਉੱਤੇ ਆਕਾਸ਼ 'ਚ ਜਾ ਕੇ ਵੀ ਬੇਅਦਬੀ ਕਰਕੇ ਆਓਗੇ? ਤਿੰਨੇ ਲੋਕਾਂ 'ਚ ਕਿਵੇਂ ਕਰੋਗੇ? ਸਮੁੰਦਰਾਂ ਸਾਰਿਆਂ ਦੇ ਵਿੱਚ, ਜਲ 'ਚ ਜਾਓ ਫਿਰ ਸਾਰੇ ਸਮੁੰਦਰਾਂ ਦੇ ਵਿੱਚ ਉਹਦੀ ਬੇਅਦਬੀ ਕਰਕੇ ਆਓ ਜਿਹੜਾ ਮਾਈ ਕਾ ਲਾਲ ਹੈ।
ਉਹ ਤਾਂ ਸਾਰੇ ਪਾਸੇ ਹੀ ਹੈ।
ਔਰ ਕਰਕੇ ਦਿਖਾਲ ਕੇ ਆ ਕੇ ਦਿਖਾਇਆ, ਦੇਖੋ ਜੀ ਮੈਂ ਆਹ ਮੱਛੀ ਮਾਰਤੀ ਹੈ, ਹੈਂ, ਤੇ ਮੈਂ ਗੁਰੂ ਦੀ ਬੇਅਦਬੀ ਕਰਤੀ। ਕਿੱਥੇ ਕਰੋਗੇ, ਕਿਵੇਂ ਕਰੋਗੇ?
ਆਪ ਜੀ ਜਦੋਂ ਦੱਸਦੇ ਹੋ ਨਾ ਗੱਲ, ਮੈਨੂੰ ਉਦੋਂ ਸਮਝ ਪੈਂਦੀ ਹੈ ਵੀ ਗੁਰੂ ਜੋ ਅਸੀਂ ਸਮਝਿਆ ਉਹ ਨਹੀਂ, ਗੁਰੂ ਕੁਝ ਹੋਰ ਹੀ ਹੈ।
ਮੈਂ ਅੱਜ ਇੱਕ ਮੇਰੀ ਫੇਵਰਟ ਸਟੇਟਮੈਂਟ ਹੈ ਇੰਗਲਿਸ਼, ਉਹੀ ਕਹਿਣੀ ਚਾਹੁੰਦਾ। Guru is not for everybody. Number 2, everyone is not ready for Guru. ਹਰੇਕ ਇਨਸਾਨ ਉਨੇ ਲੈਵਲ ਤੋਂ ਉਨੇ ਲੈਵਲ ਤੱਕ ਤਿਆਰ ਹੀ ਨਹੀਂ ਹੈ ਕਿ ਗੁਰੂ ਤੋਂ ਸਿੱਖਿਆ ਲੈਣ ਲਈ, ਉਸ ਜਗਤ ਦੀ ਸਿੱਖਿਆ ਲੈਣ ਲਈ ਉਹ ਤਿਆਰ ਵੀ ਹੋਵੇ, ਯੋਗ ਵੀ ਹੋਵੇ।
ਬਰਤਨ ਅਜੇ ਤਿਆਰ ਨਹੀਂ ਹੈ।
ਨਾ, ਨਾ, ਨਾ। ਸੋ ਪਹਿਲੀ statement, Guru is not for everybody. ਦੂਸਰੀ, everyone is not ready for Guru. ਤੀਸਰੀ, everyone cannot even understand Guru. Everyone Doesn't have the ability to understand Guru. And we keep on living ਇੱਕ ਅਸੀਂ ਭਰਮ ਚ, ਇਲੂਜਨ ਚ, ਭੁਲੇਖੇ ਚ ਕਿ ਮੇਰਾ ਗੁਰੂ ਹੈ, ਮੇਰਾ ਗੁਰੂ ਹੈ, ਮੇਰਾ ਗੁਰੂ। ਭਾਈ, ਕਾਹਦਾ ਗੁਰੂ ਹੈ ਤੇਰਾ? ਤੂੰ ਕੀ ਸਿੱਖਣਾ ਚਾਹੁੰਦਾ? ਕਿਸ ਚੀਜ਼ ਲਈ ਤੜਪ ਹੈ ਤੇਰੇ ਅੰਦਰ? ਦੱਸ ਤਾਂ ਸਹੀ ਪਹਿਲਾਂ। ਗੁਰੂ ਤਾਂ ਹੁੰਦਾ ਹੀ ਸਿੱਖਣ ਲਈ। ਸਾਡਾ ਤਾਂ ਇੱਕੋ ਹੀ ਸਾਰੇ ਜਗਤ ਨੂੰ ਸਵਾਲ ਹੈ ਕਿ ਕੀ ਸਿੱਖਣਾ ਚਾਹੁੰਦੇ ਹੋ? ਕੀ ਸਿੱਖਣਾ ਚਾਹੁੰਦੇ ਹੋ? ਕੁਛ ਤਾਂ ਦੱਸੋ। ਮੈਂ ਪੁੱਛ ਲਿਆ, ਕਈ ਵਾਰੀ ਪੁੱਛਿਆ ਕਈਆਂ ਨੂੰ, ਆਫਟਰ ਆਲ ਸਿੱਖਣਾ ਕੀ ਚਾਹੁੰਦੇ ਹੋ? ਨਹੀਂ ਜੀ ਮਹਾਰਾਜ, ਬਸ ਇਹ ਤਾਂ ਇੰਨਾ ਤਾਂ ਪਤਾ ਨਹੀਂ, ਬਸ ਗੁਰੂ ਸਾਹਿਬ ਕਿਰਪਾ ਕਰਨ, ਘਰ 'ਚ ਸੁੱਖ ਸਾਂਦ ਬਣੀ ਰਹੇ। ਹਾਂਜੀ, ਸੁੱਖ ਸੁੱਖ ਸ਼ਾਂਤੀ ਬਣੀ ਰਹੇ।
ਕਾਰੋਬਾਰ 'ਚ ਵਾਧੇ ਬਖਸ਼ਣ। ਜੁੜੇ ਰਹੀਏ ਗੁਰੂ ਨਾਲ।
ਗੁਰੂ ਦੀ ਤਾਂ ਵਿਚਾਰ ਨੂੰ ਹੀ ਨਹੀਂ ਅਸੀਂ ਸਮਝ ਸਕਦੇ। ਗੁਰੂ ਦੀ ਵਿਚਾਰ ਨਾਲ ਤਾਂ ਅਸੀਂ ਸਹਿਮਤ ਵੀ ਨਹੀਂ ਹੋ ਸਕਦੇ। ਔਰ ਇਹ ਵੀ ਆਖਾਂ ਕਿ ਗੁਰੂ ਦੀ ਵਿਚਾਰ ਨਾਲ ਤਾਂ ਅਸੀਂ ਸੋਚ ਵਿੱਚ ਪਜ਼ਲ ਹੋ ਜਾਂਦੇ, ਕਨਫਿਊਜ਼ ਹੋ ਜਾਂਦੇ ਵੀ ਹੈਂ, ਇਹ ਤਨ ਸੱਚਾ ਨਹੀਂ ਹੈ। ਸਾਡੀ ਸਾਰੀ ਜ਼ਿੰਦਗੀ ਜੋ ਸਾਡੀ ਸੋਚ, ਵਿਚਾਰ, ਕੰਡੀਸ਼ਨਿੰਗ ਬਣਾ ਦਿੱਤੀ ਹੈ, ਹੈਂ, ਉਹ ਤਾਂ ਵੀ ਅਸੀਂ ਤਨ ਹੀ ਤਨ ਹਾਂ, ਤਨ ਤੋਂ ਇਲਾਵਾ ਤਾਂ ਸਾਡਾ ਹੋਰ ਕੋਈ ਜਗਤ ਹੀ ਨਹੀਂ ਹੈ। ਤਨਾਂ ਦੇ ਤਨਾਂ ਦੇ ਰਿਸ਼ਤੇ ਨੇ, ਤਨਾਂ ਦੇ ਤਨਾਂ ਦੇ ਵਿਆਹ ਸ਼ਾਦੀਆਂ ਨੇ, ਤਨਾਂ ਦੇ ਤਨਾਂ ਦੇ ਅਗਾਂਹ ਬੱਚੇ ਬੱਚੀਆਂ ਹੁੰਦੇ ਨੇ, ਤਨਾਂ ਤਨਾਂ ਦੇ ਹੀ ਰਿਸ਼ਤੇਦਾਰੀਆਂ ਹੁੰਦੀਆਂ ਨੇ, ਤਨਾਂ ਤਨਾਂ ਦੇ ਨਾਲ ਸਾਰਾ ਸਮਾਜ ਬਣਿਆ ਪਿਆ ਹੈ। ਅਸੀਂ ਤਨ ਦੇ ਇੰਨੇ ਵੈਰੀ ਹੋ ਗਏ ਹਾਂ ਕਿ ਦੇਖੋ, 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 ਤਨ ਨੂੰ ਨਹੀਂ ਮੰਨਣਾ, ਤਨ ਨੂੰ ਨਹੀਂ ਪੂਜਣਾ। ਤੇ ਤੁਸੀਂ ਤਨ ਵਾਸਤੇ ਦਿਨ ਰਾਤ ਮਰ ਰਹੇ ਹੋ, ਤੁਸੀਂ ਪੂਜਣ ਦੀ ਗੱਲ ਕਰ ਰਹੇ ਹੋ। ਤਨ ਹੀ ਤਨ ਤਾਂ ਸਾਡੀ ਜ਼ਿੰਦਗੀ 'ਚ ਲੈ ਦੇ ਕੇ ਹੈ। ਹੋਰ ਸਾਡੀ ਜ਼ਿੰਦਗੀ 'ਚ ਲੈ ਦੇ ਕੇ ਕੀ ਹੈ?
ਕਪੜਾ ਤਨ ਤੇ ਪਾਉਂਦੇ ਆ, ਗੱਡੀਆਂ ਤਨ ਦੀ ਲੋੜ ਹੈ, ਘਰ ਤਨ ਦੀ ਲੋੜ ਹੈ, ਰੋਟੀ ਤਨ ਦੀ ਲੋੜ ਹੈ, ਸਾਰੀਆਂ ਤਾਂ ਆਤਮਾ ਦੀ ਤਾਂ ਖੁਰਾਕ ਹੈ ਹੀ ਨਹੀਂ।
ਹੈ ਹੀ ਨਹੀਂ, ਹੈ ਹੀ ਨਹੀਂ। ਇਸ ਕਰਕੇ ਮੈਂ ਹੁਣ ਇੱਥੇ ਇਹ ਵੀ ਕਹਿਣਾ ਚਾਹੁੰਦਾ।
ਜਦੋਂ ਵੀ ਬੱਚੇ ਸੁਣਦੇ ਝੂਠਾ ਤਨ, ਤੇ ਇੱਕ ਝਟਕਾ ਲੱਗਦਾ ਵੀ ਮੇਰੀ ਤਾਂ ਸਾਰੀ ਜ਼ਿੰਦਗੀ ਇਸ ਕੰਮ ਚ ਲੰਘ ਗਈ।
ਗੁਰੂ ਜੀ ਕਹਿੰਦੇ ਝੂਠਾ ਤਨ। ਹੁਣ ਜੇ ਤਾਂ ਮੂਰਖਾਂ ਵਾਂਗੂ ਰੱਟੇ ਲਾਉਣੇ ਆ ਤਾਂ ਭਾਈ ਲਾਈ ਚਲੋ। ਤਾਂ ਸੌਖਾ ਹੈ, ਸਾਰਿਆਂ ਦੇ ਸਮਝ ਪੈ ਜਾਏਗੀ। ਆਪ ਜੀ ਪੁੱਛਦੇ ਹੋ ਬਾਰ-ਬਾਰ ਗੁਰੂ ਕੀ ਹੈ। ਹੁਣ ਸੁਣੋ, ਗੁਰ ਪਰਮੇਸ਼ਰ ਪੂਜੀਏ, ਮਨ ਤਨ ਲਾਏ ਪਿਆਰ, ਸਤਿਗੁਰ ਦਾਤਾ ਜੀ ਕਾ ਸਭਸੈ ਦੇ ਆਧਾਰ, ਸਤਿਗੁਰ ਬਚਨ ਕਮਾਵਣੇ। ਬਸ ਤੁਹਾਡਾ ਤੇ ਗੁਰੂ ਦਾ ਰਿਸ਼ਤਾ ਇੱਥੇ ਇੰਨਾ ਹੀ ਹੈ, ਇੱਥੋਂ ਤੱਕ ਹੈ। ਨਾ ਬਲੱਡ ਦਾ ਰਿਸ਼ਤਾ ਹੈ, ਨਾ ਜ਼ਾਤ ਦਾ, ਨਾ ਕੌਮ ਦਾ, ਨਾ ਸਰੀਰ ਦਾ, ਨਾ ਹੋਰ ਕਿਸੇ ਚੀਜ਼ ਦਾ, ਨਾ ਲੈਂਗੁਏਜ ਦਾ। ਤੁਹਾਡਾ ਰਿਸ਼ਤਾ ਉਹਦੇ ਨਾਲ ਸਿਰਫ ਉਹਦੇ ਬਚਨ ਕਮਾਉਣ ਤੱਕ ਹੈ। ਜੇ ਬਚਨ ਕਮਾ ਲਏ ਤਾਂ ਤੁਸੀਂ ਉਹਦਾ ਅਦਬ ਵੀ ਕਰਤਾ, ਆਪਣੀ ਆਤਮਾ ਦਾ ਵੀ ਅਦਬ ਕਰ ਲਿਆ। ਜੇ ਬਚਨ ਕਮਾ ਲਿਆ, ਉਹਨੂੰ ਵੀ ਰਿਝਾ ਲਿਆ ਤੇ ਆਪਣੀ ਆਤਮਾ ਨੂੰ ਵੀ ਸਦਾ ਲਈ ਰਿਝਾ ਲਿਆ, ਬੈਕੁੰਠ ਚਲਾ ਗਿਆ। ਇੱਥੇ ਲਿਖਿਆ ਸਤਿਗੁਰ ਬਚਨ ਕਮਾਵਣੇ। ਸੋ ਉਹ ਲੋਕ ਸੁਣ ਲੈਣ, ਆਪਣੇ ਆਪ ਤੇ ਆਪ ਹੀ ਲਾ ਲੈਣ ਕਿ ਬਚਨ ਪੜ੍ਹਦੇ ਕਿੰਨੇ ਕੁ ਨੇ।
ਹਾਂਜੀ, ਬਚਨ ਪੜ੍ਹਦੇ ਕਿੰਨੇ ਕੁ ਨੇ?
ਜੀ।
ਬਚਨ ਸੁਣਦੇ ਕਿੰਨੇ ਕੁ ਨੇ? ਮੇਰਾ ਤਾਂ ਇੱਕ ਹੋਰ ਵਿਸ਼ਵਾਸ ਹੈ, ਜੇ ਸਿੱਧੇ ਹੀ ਲੋਕ ਪੜ੍ਹਨਾ ਸ਼ੁਰੂ ਕਰ ਦੇਣ ਨਾ, ਭਾਵੇਂ ਹਰੇਕ ਕੋ ਸਾਡੀਆਂ ਇਹ ਵਿਚਾਰਾਂ ਸੁਣ ਕੇ ਚਲੋ ਕਿਸੇ ਦੇ ਅੰਦਰ ਬਹੁਤ ਸ਼ੌਕ ਪੈਦਾ ਹੋ, ਪੜ੍ਹਨਾ ਸ਼ੁਰੂ ਕਰ ਦੇਗਾ। ਹਾਂਜੀ, ਗੁਰ ਈਸਰ, ਗੁਰ ਗੋਰਖ, ਬਰਮਾ ਗੁਰ, ਪਾਰਬਤੀ ਮਾਈ, ਇਸ ਨੂੰ ਕਿਸ ਕੰਟੈਕਸਟ ਦੇ ਵਿੱਚ ਉਹ ਸਮਝੇਗਾ? ਪੁਆਇੰਟ ਸਿਰਫ ਇਤਨਾ ਹੈ ਕਿ ਕੀ ਇਹ ਲਾਈਨ ਦੀ ਜਿਹੜੀ ਵਿਆਖਿਆ ਜਾਂ ਵਿਚਾਰ ਜਾਂ ਸਮਝ ਹੈ, ਉਹ ਇੰਨੀ ਹੀ ਆਸਾਨ ਹੈ ਕਿ ਐਵਰੇਜ ਤੁਰੇ ਫਿਰਦੇ ਬੰਦੇ ਨੂੰ ਸਮਝ ਆ ਜਾਏਗੀ? ਆ ਜਾਏਗੀ?
ਨਹੀਂ, ਛੇਤੀ ਬੁੱਧੀ ਪਕੜ ਕਰਦੀ ਨਹੀਂ।
ਮੈਂ ਜੋ ਕਹਿਣਾ, ਮੈਂ ਸੱਚ ਕਹਿਣਾ। ਸਤਿਗੁਰ ਬਚਨ ਕਮਾਵਣੇ ਸੱਚਾ ਇਹੋ ਵਿਚਾਰ, ਬਿਨ ਸਾਧੂ ਸੰਗਤ ਰਤਿਆਂ। ਇੱਥੇ ਸਤਿਗੁਰੂ ਦੇ ਬਚਨ ਔਰ ਬਿਨ ਸਾਧੂ ਸੰਗਤ ਰਤਿਆਂ। ਸਾਧੂ ਦੀ ਸੰਗਤ ਦੇ ਵਿੱਚ, ਸਾਧੂ ਦੀ ਸੰਗਤ ਹੁੰਦੀ ਕੀ ਹੈ? ਅੱਜ ਮੈਂ ਦਿਲ ਖੋਲ੍ਹ ਕੇ ਇਹ ਗੱਲ ਕਹਿਣੀ ਚਾਹੁੰਦਾ, ਜਿਸ ਵਿਅਕਤੀ ਦੀ, ਜਿਸ ਆਤਮਾ ਦੀ, ਦਿਲ ਦੀ ਸਾਧੂ ਦੇ ਨਾਲ ਆਸ਼ਕੀ ਹੋ ਗਈ, ਇਸ਼ਕ ਹੋ ਗਿਆ, ਉਸੇ ਤਰ੍ਹਾਂ ਦਾ ਜਿਸ ਤਰ੍ਹਾਂ ਦਾ ਇੱਕ ਲੜਕੇ ਲੜਕੀ 'ਚ ਇਸ਼ਕ ਹੁੰਦਾ ਹੈ, ਉਹ ਦੋਨੇ ਨੂੰ ਮਿਸ ਕਰਦੇ ਨੇ, ਇੱਕ ਦੂਜੇ ਨੂੰ ਦੇਖਣਾ ਚਾਹੁੰਦੇ ਨੇ, ਇੱਕ ਦੂਜੇ ਨਾਲ ਗੱਲ ਕਰਨੀ ਚਾਹੁੰਦੇ ਨੇ, ਇੱਕ ਦੂਜੇ ਨੂੰ ਮੈਸੇਜਸ ਭੇਜਦੇ ਨੇ। ਕਿ ਸਾਡਾ ਸਤਿਗੁਰੂ ਦੇ ਨਾਲ ਕਦੇ ਉੱਦਾਂ ਦਾ ਪਿਆਰ ਹੋਇਆ? ਇਹ ਸੱਚੋ ਸੱਚ ਦੱਸੋ। ਸਾਡਾ ਤਾਂ ਕੋਈ ਇਸ਼ਕ ਮੁਹੱਬਤ ਪਿਆਰ ਨਹੀਂ ਹੈ ਗੁਰੂ ਜੀ ਦਾ। ਪੂਜੀਏ ਤੇ ਸਾਨੂੰ ਪਤਾ ਹੀ ਨਹੀਂ, ਮਿਲਿਆ ਹੀ ਨਹੀਂ, ਤੇ ਪੂਜਾ ਅਸੀਂ ਕੀ ਕਰਾਂਗੇ? ਗੁਰੂ ਜੀ ਨੇ ਉਹਨੂੰ ਕੀ ਕਿਹਾ? ਪਰਮੇਸ਼ਰ। ਗੁਰ ਸਮਰੱਥ ਅਪਾਰ ਗੁਰ। ਇੱਕ ਤਾਂ ਉਹ ਸਮਰੱਥ ਹੈ, ਇੱਕ ਅਪਾਰ ਹੈ ਜਿਸ ਦੀ ਕੋਈ ਸੀਮਾ ਹੀ ਨਹੀਂ ਹੈ। ਇਹ ਗੁਰੂ ਹੈ। ਕੀ ਸਾਡੇ ਆਮ ਗੁਰੂ ਦੇ ਲਈ ਸਮਝ ਇੱਦਾਂ ਦੀ ਹੈ? ਗੁਰ ਸਮਰੱਥ, ਸਮਰੱਥ, ਅਪਾਰ, ਅਪਾਰ ਜਿਹਦਾ ਕੋਈ ਅੰਤ ਨਹੀਂ ਹੈ, ਸੀਮਾ ਨਹੀਂ ਹੈ। ਗੁਰ ਅਗੋਚਰ, ਅਗੋਚਰ ਹੁੰਦਾ ਹੈ ਜਿਹਨੂੰ ਸਾਡੇ ਹੱਥ ਛੂਹ ਨਾ ਸਕਣ, ਸਾਡੇ ਹੱਥ ਉਹਦੇ ਤੱਕ ਪਹੁੰਚ ਨਾ ਸਕਣ। ਜਦ ਸਾਡੇ ਹੱਥ ਉਹਦੇ ਤੱਕ ਪਹੁੰਚ ਹੀ ਨਹੀਂ ਸਕਦੇ, ਅਸੀਂ ਛੂਹ ਹੀ ਨਹੀਂ ਸਕਦੇ, ਤੇ ਉਹਦੀ ਬੇਅਦਬੀ ਕਿੱਦਾਂ ਹੋ ਸਕਦੀ ਹੈ? ਇਹ ਉਹਨਾਂ ਨੂੰ ਨਹੀਂ ਪਤਾ ਜਿਨ੍ਹਾਂ ਨੂੰ ਇਹ ਲਾਈਨ ਦੇ ਅਰਥ ਨਹੀਂ ਆਉਂਦੇ ਜਾਂ ਨਹੀਂ ਪੜ੍ਹੇ ਜਾਂ ਨਹੀਂ ਸੁਣੇ। ਗੁਰ ਅਗੋਚਰ, ਗੁਰੂ ਅਗੋਚਰ ਹੈ। ਅਗੋਚਰ ਹੁੰਦਾ ਜਿਹੜਾ ਸਾਡੇ ਗਿਆਨ ਇੰਦਰੀ, ਕਰਮ ਇੰਦਰੀਆਂ ਦੀ, ਮਨ ਔਰ ਬੁੱਧੀ ਦੀ ਪਕੜ ਤੋਂ ਬਾਹਰ ਹੋਵੇ, ਉਸ ਨੂੰ ਅਗੋਚਰ ਕਿਹਾ ਜਾਂਦਾ ਹੈ। ਤੇ ਇਸ ਕਰਕੇ ਗੁਰਮਤਿ ਦੇ ਵਿੱਚ ਗੁਰੂ, ਆਪ ਜੀ ਪੁੱਛਦੇ ਹੋ, ਗੁਰੂ ਅਕਾਲ ਪੁਰਖ ਵਾਹਿਗੁਰੂ ਹੀ ਹੈ। ਸਦਾ ਆਉਂਦਾ ਰਿਹਾ। ਲਾਈਨ ਸੁਣੋ, ਜੁਗ ਜੁਗ ਪੀੜ੍ਹੀ ਚੱਲੇ ਸਤਿਗੁਰੂ ਕੀ, ਜਿਨੀ ਗੁਰਮੁਖ ਨਾਮ ਧਿਆਇਆ। ਜਿਹੜੇ ਗੁਰਮੁਖ ਨਾਮ ਧਿਆਉਂਦੇ ਨੇ, ਉਹਨਾਂ ਦੇ ਦੁਆਰਾ ਸਤਿਗੁਰੂ ਦੀ ਪੀੜ੍ਹੀ ਜੁਗਾਂ ਜੁਗਾਂ ਤੋਂ ਚੱਲਦੀ ਆਈ ਹੈ ਔਰ ਜੁਗਾਂ ਜੁਗਾਂਤਰਾਂ ਤੱਕ ਇਹ ਚੱਲਦੀ, ਸਦਾ ਚੱਲਦੀ ਰਹੇਗੀ। ਇਹ ਆਪਣਾ ਇਸ ਲਾਈਨ ਨੂੰ ਕੋਈ ਚੈਲੰਜ ਕਰਕੇ ਦਿਖਾ ਲੇ।
ਵੀ ਗੁਰੂ ਦੀ ਪੀੜ੍ਹੀ ਦਾ ਬਲੱਡ ਰਿਲੇਸ਼ਨ ਨਾਲ ਕੋਈ ਸੰਬੰਧ ਨਹੀਂ।
ਕੋਈ ਸੰਬੰਧ ਨਹੀਂ, ਸਵਾਲ ਹੀ ਨਹੀਂ ਪੈਦਾ ਹੁੰਦਾ।